ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Kheti Bataan channel 'ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਉਹਨਾਂ ਕਿਸਾਨ ਭਰਾਵਾਂ ਵਾਸਤੇ ਹੈ ਜਿਨ੍ਹਾਂ ਦੇ ਕਿਸਾਨ ਭਰਾਵਾਂ ਦੇ ਪਿਛਲੇ ਕਾਫੀ ਦਿਨਾਂ ਤੋਂ ਪਸ਼ੂਆਂ ਨੂੰ ਮੂੰਹ ਖੁਰ ਦੀ ਜਾਂ ਗਲ ਘੁੱਟ ਦੀ ਕਾਫੀ ਸਮੱਸਿਆ ਹੈ। ਵੈਸੇ ਇਹ ਸਮੱਸਿਆ ਲਗਭਗ ਆਲ ਓਵਰ ਸਾਰੇ ਪੰਜਾਬ 'ਚ ਹੀ ਹੈ, ਤਾਂ ਇਹਦਾ ਕਾਫੀ ਜ਼ਿਆਦਾ ਰੌਲਾ ਪਿਆ ਹੋਇਆ ਹੈ। ਅਤੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਕ ਨਾ ਮੇਰੇ ਦੋਸਤ ਕਿਸੇ ਕਿਸਾਨ ਭਰਾ ਨੇ ਇੱਕ ਜਰਮਰ ਕੰਪਨੀ ਦੀ, virbac company ਦੀ ਇੱਕ ਜਰਮਰ ਨਾਂ 'ਤੇ ਦਵਾਈ ਆਉਂਦੀ ਹੈ ਜੀ। ਤਾਂ ਇਹਦਾ ਕਿਸਾਨ ਭਰਾਵੋ ਉਸ ਕਿਸਾਨ ਵੀਰ ਨੂੰ ਕਾਫੀ ਚੰਗਾ ਰਿਜ਼ਲਟ ਮਿਲਿਆ। ਇਹ ਦਵਾਈ ਕਿਸਾਨ ਭਰਾਵੋ ਆਪਾਂ ਜਿਵੇਂ ਪਸ਼ੂਆਂ ਦਾ ਆਪਣਾ ਕੋਈ ਵਾੜਾ ਹੈ ਜਾਂ ਆਪਣਾ ਕੋਈ ਸ਼ੈੱਡ ਬਣਿਆ ਹੋਇਆ ਜਾਂ ਫਾਰਮ ਬਣਿਆ ਹੋਇਆ ਪਸ਼ੂਆਂ ਵਾਸਤੇ, ਤਾਂ ਉਸ ਨੂੰ ਕਲੀਨ ਕਰਨ ਵਾਸਤੇ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਆਪਾਂ ਛਿੜਕਾਅ ਕਰਨਾ ਹੈ। ਇਹਦਾ ਵੈਸੇ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਇਹਨੂੰ ਪ੍ਰੋਟੈਕਟ ਕਰਨ ਵਾਸਤੇ ਆਉਂਦੀਆਂ, ਪਰ ਇਹਦੀ ਖਾਸੀਅਤ ਇਹ ਹੈ ਵੀ ਇਹਦਾ ਜਿਹੜਾ ਰਿਜ਼ਲਟ ਹੈ ਉਹ ਲਗਭਗ 10 ਤੋਂ 15 ਦਿਨ ਇਹ ਆਪਣਾ ਜਿਹੜੀ ਪਸ਼ੂਆਂ ਨੂੰ ਜਿੱਥੇ ਆਪਾਂ ਬੰਨ੍ਹਦੇ ਹਾਂ ਉਹ ਜਗ੍ਹਾ ਹੈ, ਉਹਨੂੰ ਇਹ 10 ਤੋਂ 15 ਦਿਨ ਡਿਜ਼ੀਜ਼ ਫਰੀ ਰੱਖਦੀ ਹੈ। ਤਾਂ ਕਿਸਾਨ ਭਰਾ ਇਹਨੂੰ ਵਰਤ ਸਕਦੇ ਹੈ। ਜਿਹੜੀ ਇਹਦੀ ਡੋਜ਼ ਹੈ ਇਹ ਲਗਭਗ ਕਿਸਾਨ ਭਰਾਵੋ ਜਿਹੜਾ ਆਪਣਾ ਹੱਥ ਵਾਲਾ 16 ਲੀਟਰ ਵਾਲਾ ਟੈਂਕ ਹੁੰਦਾ ਹੈ, ਉਹ ਇਹਦੇ ਦੋ ਤਿੰਨ ਬਣਨਗੇ ਜੀ। ਇਹ ਤਿੰਨ ਤਿੰਨ ਡਰੰਮਿਆਂ ਦੀ ਇਹ ਦਵਾਈ ਹੈ। ਤਾਂ ਤੁਸੀਂ ਇਹਨੂੰ ਜਿਹੜਾ ਪਸ਼ੂਆਂ ਵਾਸਤੇ ਆਪਣਾ ਜਿਹੜਾ ਥੱਲੜਾ ਗਰਾਊਂਡ ਫਲੋਰ ਹੁੰਦਾ, ਫਰਸ਼ ਹੁੰਦਾ ਹੈ, ਆਪਾਂ ਉਹਦੇ ਉੱਪਰ ਉਹਨੂੰ ਫਰਸ਼ ਨੂੰ ਚੰਗੀ ਤਰ੍ਹਾਂ ਨਵਾ ਦੇਣਾ ਹੈ। ਅਤੇ ਇਸ ਤੋਂ ਇਲਾਵਾ ਇਹਦਾ ਜੇ ਜਦੋਂ ਆਪਾਂ ਸਪਰੇਅ ਕਰਨੀ ਹੈ, ਜਿਹੜਾ ਆਪਣਾ ਸਪਰੇਅ ਵਾਲਾ ਫੁਹਾਰਾ ਉਹ ਲਗਭਗ ਤੁਸੀਂ 4 ਫੁੱਟ ਉੱਚਾ ਰੱਖ ਸਕਦੇ ਹੈ। ਅਤੇ ਕਰਨੀ ਆਪਾਂ ਕਿਸਾਨ ਭਰਾਵੋ ਇਹ ਲਗਭਗ ਥੱਲੜੇ ਫਰਸ਼ 'ਤੇ ਹੀ ਹੈ, ਪਸ਼ੂਆਂ ਦੇ ਉੱਪਰ ਨਹੀਂ ਪੈਣ ਦੇਣੀ। ਜੇਕਰ ਥੋੜ੍ਹੀ ਬਹੁਤ ਆਪਣੇ ਪਸ਼ੂਆਂ ਦੇ ਪੈਰਾਂ ਵਗੈਰਾ 'ਤੇ ਪੈ ਜੂਗੀ ਤਾਂ ਕੋਈ ਇਹਦਾ ਕੋਈ ਖਾਸ ਨੁਕਸਾਨ ਨਹੀਂ, ਪਸ਼ੂਆਂ ਦੇ ਉੱਪਰ ਨਹੀਂ ਪੈਣ ਦੇਣੀ। ਇਸ ਤੋਂ ਇਲਾਵਾ ਇਹਨੂੰ ਆਪਾਂ ਮੁਰਗੀ ਖਾਨੇ ਵਾਸਤੇ ਜਿਹੜੇ ਆਪਣੇ ਸ਼ੈੱਡ ਬਣੇ ਹੁੰਦੇ ਆ ਜਿਨ੍ਹਾਂ ਦੇ ਉਹਦੇ ਥੱਲੇ ਗਰਾਊਂਡ ਫਲੋਰ 'ਤੇ ਵੀ ਕਰ ਸਕਦੇ ਹਾਂ ਆਪਾਂ, ਉੱਥੇ ਵੀ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਤਾਂ ਮੈਨੂੰ ਮੇਰੇ ਕਿਸਾਨ ਦੋਸਤ ਨੇ ਦੱਸਿਆ ਸੀਗਾ ਵੀ ਇਹਦਾ ਰਿਜ਼ਲਟ ਬਾਈ ਬਹੁਤ ਵਧੀਆ ਹੈ, ਤਾਂ ਮੈਨੂੰ ਲੱਗਿਆ ਵੀ ਕਿਸਾਨ ਭਰਾਵਾਂ ਨਾਲ ਆਪਾਂ ਇਹ ਵੀਡੀਓ ਸ਼ੇਅਰ ਕਰੀਏ ਤਾਂ ਜੋ ਕਿ ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ। ਵੈਸੇ ਕਿਸਾਨ ਦੋਸਤੋ ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਬਰੋਡ ਸਪੈਕਟਰਮ ਲਿਕੁਇਡ ਹੈ, ਕਹਿਣ ਦਾ ਭਾਵ ਵੀ ਇਹ ਫੈਲ ਕੇ ਕੰਮ ਕਰਦਾ ਹੈ। ਜੇ ਆਪਾਂ ਇਹਦਾ ਇੱਕ ਤਿਉਂਕਾ ਵੀ ਪਾਵਾਂਗੇ ਧਰਤੀ 'ਤੇ ਤਾਂ ਉਹ ਕਾਫੀ ਹੱਦ ਤੱਕ ਫੈਲੂਗਾ ਜ਼ਮੀਨ ਦੇ ਵਿੱਚ, ਅਤੇ ਸਿਸਟੈਮਿਕ ਇਹ ਕੰਮ ਕਰਦੀ ਹੈ, ਫਰਸ਼ ਦੇ ਵਿੱਚ ਆਪਣੇ ਰਚ ਵੀ ਜਾਂਦੀ ਹੈ। ਦੂਜਾ ਇਸ ਤੋਂ ਇਲਾਵਾ ਇਹ ਹੈ ਜੀ, ਇਹਦਾ ਆਪਣਾ ਮਤਲਬ ਇਹ ਆਪਣੇ ਫਰਸ਼ ਨੂੰ ਬਹੁਤ ਜ਼ਿਆਦਾ ਕਲੀਨ ਰੱਖੂਗੀ। ਅਤੇ ਇਸ ਤੋਂ ਇਲਾਵਾ ਇਹਦਾ ਤੀਜਾ ਕੰਮ ਇਹ ਹੈ ਵੀ ਆਪਾਂ ਜਦੋਂ ਸਪਰੇਅ ਕਰਨੀ ਹੈ ਤਾਂ ਜਿਹੜੇ ਆਪਣੇ ਪਸ਼ੂਆਂ ਦੇ ਥੱਲੇ ਆਪਣੇ ਜਿਹੜੇ ਮੈਟ ਵਗੈਰਾ ਹੁੰਦੇ ਆ, ਉਹਨਾਂ ਨੂੰ ਵੀ ਕਿਸਾਨ ਤੋਂ ਤੁਸੀਂ ਇੱਕ ਇੱਕ ਦੋਨੇ ਪਾਸੇ ਬਦਲ ਕੇ ਇਹਦੇ ਉੱਪਰ ਚੰਗੀ ਤਰ੍ਹਾਂ ਸਪਰੇਅ ਕਰ ਦਿਓ ਜਾਂ ਕੋਈ, ਤਾਂ ਕਿ ਆਪਣੇ ਪਸ਼ੂਆਂ ਦੇ ਵਿੱਚ ਬਿਮਾਰੀ ਨਾ ਆਵੇ। ਤਾਂ ਕਿਸਾਨ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਇਹ ਕਿਸਾਨ ਦੋਸਤਾਂ ਕੋਲੇ ਪਹੁੰਚ ਸਕੇ ਤੇ ਆਪਣੇ ਜਿਹੜੇ ਕਿਸਾਨ ਦੋਸਤਾਂ ਦੇ ਜਾਂ ਕਿਸੇ ਦੇ ਵੀ ਜਿਹੜਾ ਜੋ ਜਾਨਵਰ ਹੈ, ਉਹ ਬਿਮਾਰੀ ਰਹਿਤ ਹੋ ਸਕਣ। ਤੇ ਧੰਨਵਾਦ ਜੀ, ਬਣੇ ਰਹੋ, ਬਹੁਤ ਬਹੁਤ ਮਿਹਰਬਾਨੀ।